ਅਸਲਾਮ ਵਾਲੇਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। ਇਸ ਟਾਈਮ ਤੇ ਪੂਰੀ ਦੁਨੀਆ ਦੇ ਅੰਦਰ ਇੱਕ ਰਿਲੀਜਨ ਇਸ ਤਰ੍ਹਾਂ ਦਾ ਹੈ ਜਿਹਦੀਆਂ ਲੋਕ ਗੱਲਾਂ ਕਰ ਰਹੇ ਨੇ, ਸਿੱਖੀਜ਼ਮ ਧਰਮ ਦੀਆਂ ਲੋਕ ਗੱਲਾਂ ਕਰਦੇ ਨੇ। ਸਿੱਖਾਂ ਸਰਦਾਰਾਂ ਦੀ ਬਹਾਦਰੀ ਦੀ ਗੱਲ ਕੀਤੀ ਜਾ ਰਹੀ ਹੈ। ਸਿੱਖਾਂ ਸਰਦਾਰ, ਸਿੱਖ ਸਰਦਾਰ, ਸਿੱਖ ਰਿਲੀਜਨ ਜਿਸ ਤਰ੍ਹਾਂ ਲੋਕਾਂ ਦੀ ਖਿਦਮਤ ਕਰ ਰਿਹਾ ਹੈ, ਲੋਕ ਉਸ ਚੀਜ਼ ਦੀ ਗੱਲ ਕਰ ਰਹੇ ਨੇ। ਭਾਰਤੀ ਫੌਜ ਦੇ ਅੰਦਰ, ਭਾਰਤੀ ਆਰਮੀ ਦੇ ਅੰਦਰ ਸਿੱਖਾਂ ਸਰਦਾਰਾਂ ਦੀ ਜਿਹੜੀ ਤਾਦਾਦ ਹੈ, ਉਹ ਦਿਨ ਬ ਦਿਨ ਘਟਦੀ ਹੋਈ ਨਜ਼ਰ ਆ ਰਹੀ ਹੈ। ਸਿੱਖ ਸਰਦਾਰ ਜਿਹੜੇ ਨੇ, ਉਹ ਇੰਡੀਅਨ ਆਰਮੀ ਤੋਂ ਬਹੁਤ ਜ਼ਿਆਦਾ ਪਿੱਛੇ ਆ ਰਹੇ ਨੇ ਤੇ ਨਰਿੰਦਰ ਮੋਦੀ, ਗੋਦੀ ਮੀਡੀਆ, ਹੋਰ ਜਿੰਨੀਆਂ ਵੀ ਪਾਰਟੀ ਦੀਆਂ ਲੋਕ ਨੇ, ਉਹ ਸਿੱਖਾਂ ਸਰਦਾਰਾਂ ਦੇ ਅੱਗੇ ਹੱਥ ਜੋੜ ਰਹੇ ਨੇ, ਮਾਫੀਆਂ ਮੰਗ ਰਹੇ ਨੇ ਕਿ ਆਰਮੀ ਨੂੰ ਜੁਆਇਨ ਕਰ ਲੈਣ। ਕੀ ਮੁਕੰਮਲ ਡਿਟੇਲ ਹੈ, ਇਸੇ ਮੁਤਲਕ ਅੱਜ ਦੀ ਵੀਡੀਓ ਹੈ। ਵੀਡੀਓ ਵੱਲ ਵਧਨੇ ਆ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਹਾਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਪੰਜਾਬੀ ਲੋਕ ਚੈਨਲ ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਇੱਕ ਬਹੁਤ ਹੀ ਵਿਸ਼ੇਸ਼ ਮੁੱਦਾ ਹੈ ਜਿਸ ਤੇ ਅੱਜ ਗੱਲ ਕਰਾਂਗੇ। ਭਾਰਤੀ ਫੌਜ ਨੇ ਸਿੱਖ ਨੌਜਵਾਨਾਂ ਨੂੰ ਅਪੀਲ ਕੀਤੀ ਆ ਕਿ ਉਹ ਸਿੱਖ ਰੈਜੀਮੈਂਟ ਵਿੱਚ ਭਰਤੀ ਹੋਣ। ਕੀ ਭਾਰਤੀ ਫੌਜ ਵਿੱਚ ਸਿੱਖ ਨੌਜਵਾਨਾਂ ਦੀ, ਸਿੱਖਾਂ ਦੀ ਗਿਣਤੀ ਘਟ ਰਹੀ ਆ? ਕਾਰਨ ਕੀ ਨੇ? ਕਿਉਂ ਭਾਰਤੀ ਫੌਜ ਦੇ ਵਿੱਚ ਸਿੱਖਾਂ ਦੀ ਗਿਣਤੀ ਘਟ ਰਹੀ ਆ? ਇਸ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਬਾਈ ਅਵਜਿੰਦਰ ਸਿੰਘ ਜੋਗੀ ਨੇ। ਵੈਸੇ ਤਾਂ ਕਿਸਾਨ ਆਗੂ ਨੇ, ਨਾਰਾ ਲਗਾਇਆ ਜਾਂਦਾ ਏ ਜੈ ਜਵਾਨ ਜੈ ਕਿਸਾਨ, ਪਰ ਇਹਨਾਂ ਦਾ ਪਰਿਵਾਰ ਆ, ਇਹਨਾਂ ਦਾ ਪਿਛੋਕੜ ਆ ਜਿਹੜਾ ਆਰਮੀ ਨਾਲ ਜੁੜਿਆ ਵਾ। ਇਹਨਾਂ ਦੇ ਬਜ਼ੁਰਗ ਨੇ ਜਿਹੜੇ ਉਹ ਆਰਮੀ ਦੇ ਵਿੱਚ ਵੱਡਿਆਂ ਅਹੁਦਿਆਂ ਤੇ ਰਹਿ ਚੁੱਕੇ ਨੇ। ਇਹਨਾਂ ਨੇ ਕਿਉਂ ਨਹੀਂ ਆਰਮੀ ਵੱਲ ਰੁੱਖ ਕੀਤਾ, ਕਿਸਾਨੀ ਵੱਲ ਕਿਉਂ ਰੁੱਖ ਕੀਤਾ, ਸਾਰੀ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕੀ ਕਾਰਨ ਨੇ ਜਿਹੜਾ ਆਰਮੀ ਦੇ ਵਿੱਚ ਪੰਜਾਬੀਆਂ ਦੀ ਗਿਣਤੀ, ਸਰਦਾਰਾਂ ਦੀ ਗਿਣਤੀ ਘਟ ਰਹੀ ਆ। ਵੀਰ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਿਵਾਣਾ ਜੀ,
ਬਹੁਤ ਹੀ ਵੱਡਾ ਮੁੱਦਾ ਹੈ ਜੀ। ਭਾਰਤੀ ਫੌਜ ਨੇ ਅਪੀਲ ਕੀਤੀ ਹੈ ਸਿੱਖ ਨੌਜਵਾਨਾਂ ਨੂੰ ਕਿ ਉਹ ਸਿੱਖ ਰੈਜੀਮੈਂਟ ਦੇ ਵਿੱਚ ਭਰਤੀ ਹੋਣ। ਕਾਰਨ ਕੀ ਮੰਨਦੇ ਹੋ ਜੀ, ਗਿਣਤੀ ਘਟ ਰਹੀ ਆ, ਕੀ ਕਾਰਨ ਹੈ ਇਹ?
ਪਹਿਲਾਂ ਤਾਂ ਜੀ ਜੇ ਆਪਾਂ ਕਹੀਏ ਅਪੀਲ ਨਾਲ ਕੁਝ ਨਹੀਂ ਹੋਣਾ ਇਹਨਾਂ ਨੂੰ ਆਪਣੀ ਪੀੜ੍ਹੀ ਥੱਲੇ ਝਾੜੂ ਮਾਰਨਾ ਚਾਹੀਦਾ ਵੀ ਇਹ ਗਿਣਤੀ ਘਟੀ ਕਿਉਂ।
ਜੀ,
ਸਰਕਾਰ ਦੀਆਂ ਜਿਹੜੀਆਂ ਨੀਤੀਆਂ, ਜਿਹੜੀਆਂ ਕਹਿ ਲਓ ਸਰਦਾਰਾਂ ਦੇ ਅਗੇਂਸਟ ਇਹਨਾਂ ਦੇ ਮਨਾਂ ਦੇ ਵਿੱਚ ਜ਼ਹਿਰ ਹੈ, ਉਹ ਜ਼ਹਿਰ ਕਰਕੇ ਆਪਣੇ ਨਾਲ ਜਿਹੜੀ ਹੋਈ ਨਾ ਇਨਸਾਫੀਆਂ ਕਰਕੇ ਮੇਨ ਫੈਕਟਰ ਤਾਂ ਇਹ ਹੈ ਵੀ ਜਿਹੜਾ ਸਿੱਖ ਹੁਣ ਇਹਨੂੰ ਹਿੰਦੁਸਤਾਨ ਸਮਝਦੇ ਨੇ, ਇੰਡੀਆ ਭਾਰਤ ਨਹੀਂ ਸਮਝਦੇ, ਵੀ ਆਪਦਾ ਮੁਲਕ ਸਮਝਣ ਦੀ ਜਿਹੜੀ ਇਹਨਾਂ ਨੇ ਕਹਿ ਕਹਿ ਕੇ ਬੇਗਾਨਾ ਕਰਤਾ। ਜੇ ਕੋਈ ਵੀ ਗੱਲ ਕਰਦਾ, ਜਿਵੇਂ ਅਸੀਂ ਕਿਸਾਨੀ ਦੀ ਵੀ ਗੱਲ ਕਰਦੇ ਹਾਂ, ਜੇ ਪੰਜਾਬ ਦੀ ਸੋਵਰਨਿਟੀ ਦੀ ਗੱਲ ਕਰਦੇ ਹਾਂ, ਤਾਂ ਅੱਗੋਂ ਖਾਲਿਸਤਾਨੀ ਦਾ ਟੈਗ ਇੱਕ ਮੱਥੇ ਤੇ ਲਾਤਾ ਜਾਂਦਾ, ਜਿਹੜਾ ਇੱਕ ਵੱਡਾ ਰੀਜ਼ਨ ਹੈ। ਤੇ ਦੂਜਾ ਜੇ ਆਪਾਂ ਕਹੀਏ ਇਹ ਆਰਐਸਐਸ ਤੇ ਬੀਜੇਪੀ ਦੀਆਂ ਨੀਤੀਆਂ ਵੀ ਕਾਂਗਰਸ ਨਾਲੋਂ ਵੱਧ ਕਹਿ ਲਓ ਇਹਨਾਂ ਦੀ ਹਾਨੀ ਪਹੁੰਚਾਉਣ ਵਾਲੀਆਂ ਸੀ। ਫਿਰ ਜਿਵੇਂ ਉਹ ਕਹਿੰਦੇ ਹੁੰਦੇ ਨੇ ਵੀ ਸਾਰਾ ਰਹਿੰਦ ਖੂੰਦ ਜਿਹੜਾ ਸਾਰਾ ਉੱਪਰ ਦੀ ਸੁਹਾਗਾ ਮਾਰਤਾ, ਉਹ ਅਗਨੀਵੀਰ ਸਕੀਮ ਨੇ ਮਾਰਤਾ।
ਅਗਨੀਵੀਰ ਸਕੀਮ ਨੇ ਮਾਰਤਾ ਜੀ, ਉਹ ਕਿੱਦਾਂ?
ਅਗਨੀਵੀਰ ਸਕੀਮ ਤੁਸੀਂ ਦੇਖੋ, ਜਿਹੜੀ ਇੱਕ ਇਹੋ ਜਿਹੀ ਸਕੀਮ ਲਿਆਉਣੀ ਵੀ ਆਮ ਤੌਰ ਤੇ ਜਿਹੜਾ ਫੌਜੀ ਹੈ ਕੋਈ ਵੀ ਜੇ ਸ਼ਹਾਦਤ ਦਿੰਦਾ, ਉਹਦੇ ਤੋਂ ਬਾਅਦ ਚ ਉਹਨੂੰ ਪਿੱਛੇ ਇਹ ਸੰਤੁਸ਼ਟੀ ਹੁੰਦੀ ਹੈ ਵੀ ਮੇਰੇ ਪਰਿਵਾਰ ਦੀ ਦੇਖਭਾਲ ਕਰੂਗਾ ਮੇਰਾ ਦੇਸ਼। ਪਰ ਜਿਹੜਾ ਅਗਨੀਵੀਰ ਸਕੀਮ ਹੈ, ਇਹਦੇ ਚ ਪੰਜ ਸਾਲ ਦੀ ਇੱਕ ਤਰੀਕੇ ਨਾਲ ਨੌਕਰੀ ਹੈ, ਉਹਦਾ ਕਾਰਪੋਰੇਟ ਲਈ ਨਵੇਂ ਨੌਕਰ ਤਿਆਰ ਕਰਕੇ ਦੇਣ ਦੀ ਸਕੀਮ ਹੈ, ਸਿਕਿਉਰਿਟੀ ਗਾਰਡਸ ਹੋਰ, ਤੇ ਉਹਦੇ ਤਹਿਤ ਜਿਹੜੀ ਆਮ ਫੌਜ ਦੀ ਨੌਕਰੀ ਅੱਗੇ ਇਹਨਾਂ ਨੇ ਅੱਗੇ ਕੈਰੀ ਔਨ ਕਰਨੀ ਹੈ, ਉਹ ਪੱਚੀ ਪਰਸੈਂਟ ਬੰਦੇ ਲੈਣੇ ਨੇ। ਕਿਉਂਕਿ ਇਹਨਾਂ ਨੂੰ ਇੱਕ ਇਹ ਵੀ ਵੱਡਾ ਰੀਜ਼ਨ ਹੈ, ਇਹਨਾਂ ਨੂੰ ਐਂ ਲੱਗਦਾ ਵੀ ਜਿਹੜੇ ਡਰੋਨਸ ਤੇ ਜਿਹੜੇ ਪਾਇਲਟ ਤੋਂ ਬਿਨਾਂ ਵਾਲੇ ਜਹਾਜ਼, ਇਹੋ ਜਿਹੀਆਂ ਲੜਾਈਆਂ, ਮਿਜ਼ਾਈਲਾਂ ਵਾਲੀਆਂ ਲੜਾਈਆਂ, ਇਹ ਚੀਜ਼ਾਂ ਦਾ ਜ਼ਿਆਦਾ ਸਮੇਂ ਆ ਗਿਆ, ਜਿਹਦੇ ਕਰਕੇ ਪੈਦਲ ਫੌਜ ਦੀ ਘੱਟ ਲੋੜ ਹੈ, ਬੰਦਿਆਂ ਦੀ ਘੱਟ ਲੋੜ ਹੈ, ਤੇ ਉਹ ਆਰਮੀ ਨੂੰ ਇਕਵਿਪ ਕਰਨ ਲਈ, ਆਰਮੀ ਦੇ ਵਿੱਚ ਜਿਹੜੇ ਇਹੋ ਜਿਹੇ ਹਥਿਆਰ ਲਿਆਉਣ ਲਈ ਜਿਹੜਾ ਖਰਚਾ ਹੈਗਾ ਉਹ ਪੂਰਾ ਨਹੀਂ ਪੈਂਦਾ ਸੀ, ਕਿਉਂਕਿ ਬੰਦਿਆਂ ਦੀਆਂ ਤਨਖਾਹਾਂ, ਪੈਨਸ਼ਨਾਂ, ਇਹਦੇ ਵਿੱਚ ਬਹੁਤ ਵੱਡਾ ਹਿੱਸਾ ਚਲੇ ਜਾਂਦਾ ਸੀ।
ਫਿਰ ਅਪੀਲ ਕਿਉਂ ਕਰਨੀ ਪੈ ਗਈ ਜੀ ਅੱਜ, ਜਦੋਂ ਇਹਨਾਂ ਦੀਆਂ ਸੋਚਾਂ ਇਦਾਂ ਦੀਆਂ ਨੇ? ਫਿਰ ਹੁਣ ਅਪੀਲ ਦੀ ਕੀ ਜ਼ਰੂਰਤ ਪੈ ਗਈ ਜੀ? ਕੋਈ ਖਤਰਾ ਮੰਡਰਾ ਰਿਹਾ ਏ? ਹੁਣ ਫੇਰ ਇਹ ਨਿਸ਼ਾਨ ਸਾਹਿਬ ਵਾਲੇ ਅੱਗੇ ਗੱਡੀਆਂ ਦੇ ਨਿਸ਼ਾਨ ਸਾਹਿਬ ਲਾ ਕੇ ਅੱਗੇ ਭੇਜਣ ਦੀ ਤਿਆਰੀ ਹੈ?
ਤਿੰਨ ਸਾਲ ਬਿਲਕੁਲ ਇਹ ਭਰਤੀ ਬੰਦ ਰਹੀ ਹੈ ਜੀ। ਇੱਕ ਤਾਂ ਵੈਸੇ ਹੀ ਆਪਾਂ ਘੱਟ ਗਿਣਤੀ ਚ ਆ ਸਿੱਖ, ਤੇ ਇੱਕ ਆਪਾਂ ਨੂੰ ਉਰੇ ਆਪਾਂ ਨੂੰ ਕਹਿ ਲਓ ਕੰਮ ਨਹੀਂ ਮਿਲੇ ਤੇ ਆਪਾਂ ਨੂੰ ਸਤਿਕਾਰ ਵੀ ਨਹੀਂ ਮਿਲਿਆ ਪਹਿਲਾਂ, ਕਿਉਂਕਿ ਜੰਗ 'ਚ ਹੋਰ 'ਚ ਚਾਹੇ ਪੈਸਾ ਨਹੀਂ ਵੀ ਮਿਲਦਾ ਸੀ, ਪਰ ਸਰਦਾਰਾਂ ਨੂੰ ਸਤਿਕਾਰ ਨਾਲ ਦੇਖਿਆ ਜਾਂਦਾ ਸੀ। ਅਗਲਾ ਆਪਦੀ ਬੱਸ ਦੇ ਵਿੱਚ ਸੀਟ ਛੱਡਦਾ ਸੀ ਵੀ ਸਰਦਾਰ ਜੀ ਆਏ ਆਏ ਨੇ। ਇਹ ਰੀਜ਼ਨਾਂ ਕਰਕੇ ਜਿਹੜਾ ਕਹਿ ਲਓ ਇੱਕ ਇਹ ਬਣਿਆ ਮਾਹੌਲ ਵੀ ਜਿਹਦੇ ਕਰਕੇ ਸਿੱਖਾਂ ਨੂੰ ਐਂ ਲੱਗਦਾ ਵੀ ਅਸੀਂ ਬਗਾਨੇ ਆ। ਤੇ ਹੁਣ ਜਿਹੜਾ ਮਾਹੌਲ ਹੈ ਬਣਿਆ ਹੋਇਆ, ਉਹਦੇ ਵਿੱਚ ਇਹਨਾਂ ਨੂੰ ਐਂ ਦਿਖ ਰਿਹਾ ਵੀ ਡਿਫੈਂਡ ਕਰਨ ਨੂੰ ਹੁਣ ਜਿਹੜੇ ਲਾਠੀਆਂ ਪਾ ਕੇ, ਖਾਕੀ ਨਿੱਕਰਾਂ ਪਾ ਕੇ, ਉਹ ਤਾਂ ਕੁਝ ਵੀ ਨਹੀਂ ਕਰ ਸਕਦੇ। ਉਹਦਾ ਨਾ ਤਾਂ ਉਹ ਕੋਈ ਇਹਨਾਂ ਦੀਆਂ ਮਿਜ਼ਾਈਲਸ ਲਿਆ ਸਕਦੇ ਨੇ, ਨਾ ਡਰੋਨ ਇਹ ਚਲਾ ਸਕਦੇ ਨੇ, ਨਾ ਉਹ ਸਿੱਧੀ ਜੰਗ ਵੀ ਨਹੀਂ ਲੜ ਸਕਦੇ। ਇਸ ਲਈ ਇਹ ਲੋੜ ਮਹਿਸੂਸ ਕਰ ਰਹੇ ਨੇ। ਦੂਜੀ ਗੱਲ ਜਿਹੜੀ ਇੱਕ ਹੋਰ ਵੱਡਾ ਫੈਕਟਰ ਹੈ ਵੀ ਗੋਰਖੇ ਆਪਣੇ ਉਰੇ ਭਰਤੀ ਹੁੰਦੇ ਸੀ, ਗੋਰਖਿਆਂ ਦੀ ਵੀ ਇਹਨਾਂ ਨੇ ਇਸ 'ਚ ਅਗਨੀਵੀਰ ਸਕੀਮ ਕਰਕੇ ਉਹ ਵੀ ਚਾਈਨਾ ਕੰਨੀਓਂ ਭਰਤੀ ਹੋਣ ਲੱਗ ਗਏ। ਇੱਕ ਜਿਵੇਂ ਫਸਟ ਦਲੇਰ ਬੰਦੇ ਸਿੱਖ ਸੀ, ਦੂਜੇ ਦਲੇਰ ਗੋਰਖੇ ਸੀ, ਦੋਨਾਂ ਦੀ ਉਹ ਗਿਣਤੀ ਫੌਜ 'ਚ ਘਟ ਗਈ ਤੇ ਹੁਣ ਬੱਦਲ ਮੰਡਰਾਉਂਦੇ ਲੱਗ ਰਹੇ ਨੇ। ਪਰ ਮੇਰੇ ਹਿਸਾਬ ਨਾਲ ਜਿਹੜੀ ਵਰਲਡ ਵਾਰ ਥ੍ਰੀ ਆਪਾਂ ਊਂ ਅੰਦੇਸ਼ਾ ਤਾਂ ਕਰੀ ਜਾਂਦੇ ਆ, ਪਰ ਲੱਗਣ ਦੇ ਚਾਂਸਸ ਘੱਟ ਨੇ, ਕਿਉਂਕਿ ਇਹਨਾਂ ਨੇ ਕਾਰਪੋਰੇਟਾਂ ਦੇ ਹੱਥ ਦੇ ਵਿੱਚ ਹੈ ਸਾਰਾ ਸਾਰੀ ਦੁਨੀਆ ਦੀਆਂ ਬਾਗਡੋਰਾਂ, ਤੇ ਕਾਰਪੋਰੇਟ ਨੇ ਸਾਰੇ ਹੀ ਦੇਸ਼ਾਂ ਵਿੱਚ ਪੈਸੇ ਇਨਵੈਸਟ ਕਰੇ ਹੋਏ ਨੇ। ਇਸ ਕਰਕੇ ਉਹ ਆਪਦੇ ਆਪ ਨੂੰ ਘਾਟਾ ਨਹੀਂ ਪਾਉਣਾ ਚਾਹਣਗੇ। ਸਿਰਫ ਤੇ ਸਿਰਫ ਜਿੱਥੇ ਉਹਨਾਂ ਦੇ ਕਹਿ ਲਓ ਕਾਰਪੋਰੇਟ ਦਾ ਪੈਸਾ ਨਹੀਂ ਲੱਗ ਰਿਹਾ, ਉਹ ਦੇਸ਼ਾਂ ਨੂੰ ਬਰਬਾਦ ਕਰਨ ਕੰਨੀ ਇਹ ਤੁਰੇ ਹੋਏ ਨੇ।
ਜੇ ਗੱਲ ਕਰੀ ਜਾਵੇ ਜੀ ਸਤਿਕਾਰ, ਤੁਸੀਂ ਕਹਿੰਦੇ ਹੋ ਕਿ ਆਰਮੀ ਦੇ ਵਿੱਚ ਸਤਿਕਾਰ ਨਹੀਂ ਸਿੱਖਾਂ ਨੂੰ, ਸਰਦਾਰਾਂ ਨੂੰ ਓਨਾ ਮਿਲ ਰਿਹਾ। ਇਹ ਕਹਿੰਦੇ ਜੀ ਪੂਰਾ ਸਤਿਕਾਰ ਮਿਲ ਰਿਹਾ ਏ। ਜੇ ਰੱਬ ਨਾ ਕਰੇ ਕੋਈ ਸ਼ਹੀਦ ਹੁੰਦਾ, ਕੋਈ ਘਟਨਾ ਹੁੰਦੀ ਆ, ਤਾਂ ਤਿਰੰਗੇ ਦੇ ਵਿੱਚ ਉਹਦਾ ਸਤਿਕਾਰ ਕੀਤਾ ਜਾਂਦਾ ਜੀ, ਕਹਿੰਦੇ ਲਿਪਟ ਕੇ ਆਉਂਦਾ ਏ।
ਸਤਿਕਾਰ ਇੱਕ ਉਦਣ ਆ ਕੇ ਬਿਗਲ ਵਜਾ ਕੇ ਉਦੋਂ ਵਾਹ ਵਾਹ ਕਰਕੇ ਚਾਰ ਅਖਬਾਰਾਂ 'ਚ ਨਾਮ ਦੇ ਕੇ ਸਤਿਕਾਰ ਨਹੀਂ ਹੁੰਦਾ ਜੀ। ਉਹਨਾਂ ਦੀ ਜਿਹੜੀਆਂ ਪਿੱਛੋਂ ਵਿਧਵਾ ਰਹਿ ਗਈ ਜਾਂ ਅਗਲੇ ਦੇ ਮਾਂ-ਬਾਪ ਰਹਿ ਗਏ, ਉਹਨਾਂ ਨੂੰ ਪੈਨਸ਼ਨ ਲਈ ਕਿੰਨੇ ਦਰਵਾਜ਼ੇ ਖੜਕਾਉਣੇ ਪੈਂਦੇ ਨੇ। ਕਈ ਜਗ੍ਹਾ ਤੇ ਤੁਹਾਨੂੰ ਪਤਾ ਆਪਣੇ ਕਿੰਨਾ ਕਰਪਟ ਸਿਸਟਮ ਹੈ, ਕਈ ਜਗ੍ਹਾ ਤੇ ਉਹਨਾਂ ਦੇ ਜਿਹੜੀ ਕਹਿ ਲਓ ਸੈਕੰਡ ਹਾਫ ਜਾਂ ਮਾਂ-ਬਾਪ ਜਿਹੜੇ ਪਿੱਛੇ ਰਹਿ ਗਏ, ਉਹਨਾਂ ਨੂੰ ਪੈਨਸ਼ਨਾਂ ਲੈਣ 'ਚ ਬੜੀ ਵੱਡੀ ਦਿੱਕਤ ਆਉਂਦੀ ਹੈ। ਇਹ ਵੀ ਇੱਕ ਰੀਜ਼ਨ ਹੈ ਜਿਹਦੇ ਕਰਕੇ ਫੇਰ ਆਪਾਂ ਨਹੀਂ ਪਸੰਦ ਕਰਦੇ ਵੀ ਜਿਹੜੇ ਸ਼ਹੀਦ ਹੋਣਾ ਦੇਸ਼ ਲਈ, ਕਿਉਂਕਿ ਸ਼ਹਾਦਤ ਜਿਹੜਾ ਵੀ ਚਲੋ ਆਪਾਂ ਤਾਂ ਸਿੱਖ ਧਰਮ ਚੋਂ ਆਪਾਂ ਤਾਂ ਇਹ ਗੱਲ ਨੂੰ ਲੋਕਾਂ ਲਈ ਸ਼ਹਾਦਤਾਂ ਦਿੰਦੇ ਰਹੇ ਹਾਂ, ਆਪਾਂ ਪੈਸਾ ਨਹੀਂ ਦੇਖਦੇ। ਪਰ ਹੁਣ ਕਲਯੁੱਗ ਦਾ ਟਾਈਮ ਹੈ, ਹੁਣ ਬੰਦਾ ਬਹੁਤ ਕੁਝ ਸੋਚਦਾ, ਜਿੱਥੇ ਉਹਨੂੰ ਲੱਗੇ ਵੀ ਮੇਰੀ ਸ਼ਹਾਦਤ ਤੋਂ ਬਾਅਦ ਚ ਮੇਰਾ ਮੁੱਲ ਨਹੀਂ ਪੈਣਾ, ਉਹ ਗੱਲਾਂ ਕਰਕੇ ਥੋੜਾ ਜਿਹਾ ਫਰਕ ਤਾਂ ਪੈਂਦਾ ਹੈ ਜੀ। ਤੇ ਦੂਜੀ ਗੱਲ ਆਪਣੀ ਜਿਹੜਾ ਐਜੂਕੇਸ਼ਨ ਸਿਸਟਮ ਹੈ ਤੇ ਆਪਣੇ ਮਾਈਂਡ ਵਾਸ਼ ਕਰਤੇ ਗਏ, ਜਿਵੇਂ ਹੁਣ ਟੈਟੂ ਮੁੰਡੇ ਕਰਾਉਂਦੇ ਨੇ, ਤੁਸੀਂ ਟੈਟੂ ਕਰਾ ਲਿਆ ਤਾਂ ਤੁਸੀਂ ਕਿਸੇ ਵੀ ਆਰਮਡ ਫੋਰਸ 'ਚ ਜਾ ਨਹੀਂ ਸਕਦੇ।
ਇਹ ਕੀ ਕਾਰਨ ਹੈ ਜੀ?
ਇਹ ਕਿਉਂਕਿ ਉਹ ਇਹ ਇਹਨਾਂ ਦਾ ਅਸੂਲ ਹੈ ਜੀ, ਇਹ ਇੱਕ ਜ਼ਰੂਰੀ ਪੁਆਇੰਟ ਹੈ ਵੀ ਤੁਹਾਡੇ ਕਿਤੇ ਵੀ ਕੋਈ ਟੈਟੂ ਨਹੀਂ ਬਣਿਆ ਹੋਣਾ ਚਾਹੀਦਾ।
ਵਿਦੇਸ਼ਾਂ ਦੀ ਆਰਮੀਆਂ 'ਚ ਤਾਂ ਜੀ ਟੈਟੂ ਹੁੰਦੇ ਨੇ, ਉੱਥੇ ਆਰਮੀ 'ਚ ਜੁਆਇਨ ਹੋ ਜਾਂਦੇ ਨੇ।
ਇਹ ਆਪਣੇ ਇੰਡੀਆ ਦਾ ਉਹ ਹੈ ਜੀ ਵੀ ਜਿਹੜਾ ਉਰੇ ਇੰਡੀਅਨ ਫੌਜ ਦੇ ਵਿੱਚ ਜੇ ਤੁਸੀਂ, ਕਿਉਂਕਿ ਉਹ ਸੂਈਆਂ ਪ੍ਰਿਕ ਕਰਕੇ ਕਰਦੇ ਨੇ ਨਾ ਜੀ, ਉਹ ਇੱਕ ਤੁਹਾਡੀ ਨਿਸ਼ਾਨੀ ਬਣ ਜਾਂਦੀ ਆ, ਤੁਹਾਨੂੰ ਪਤਾ ਚੱਲ ਜਾਂਦਾ ਵੀ ਕਿਹੜੇ ਦੇਸ਼ ਤੋਂ।
ਤੁਸੀਂ ਜਦ ਕਿਤੇ ਵੀ ਅੱਗੇ ਜਾਓਗੇ ਬਾਰਡਰ ਤੇ, ਤੁਸੀਂ ਖੁਦਾ ਨਾ ਖਾਸਤਾ ਜੇ ਕੈਪਚਰ ਹੋ ਗਏ, ਤੁਹਾਡੇ ਟੈਟੂ ਤੋਂ ਪਤਾ ਚੱਲ ਜੂ ਵੀ ਤੁਸੀਂ ਕਿਹੜੀ ਕੌਮ ਨੂੰ ਕਿੱਥੋਂ ਬਿਲੋਂਗ ਕਰਦੇ ਹੋ। ਇਹ ਵੀ ਇੱਕ ਰੀਜ਼ਨ ਹੈਗਾ। ਤੇ ਆਪਣੇ ਉਰੇ ਤੁਸੀਂ ਦੇਖ ਲਓ ਮੁੰਡਿਆਂ ਨੇ ਕਿੰਨਿਆਂ ਨੇ ਟੈਟੂ ਕਰਾਉਣ ਲੱਗ ਗਏ। ਇਹ ਵੀ ਸਰਕਾਰ ਦੀ ਜਿਵੇਂ ਆਪਾਂ ਕਹਿੰਦੇ ਆ ਵੀ ਇੱਕ ਪਲੈਨਿੰਗ ਹੁੰਦੀ ਹੈ ਵੀ ਕਿਵੇਂ ਹਟਾਉਣਾ, ਸਾਰਾ ਪਲੈਨਿੰਗ ਤਹਿਤ ਇਹਨਾਂ ਨੇ ਪਹਿਲਾਂ ਸਿੱਖਾਂ ਨੂੰ ਪਿੱਛੇ ਕਰਿਆ, ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਆਪਣੇ ਪੰਜਾਬੀਆਂ ਦਾ ਦੇਖ ਲਓ ਕਿੱਥੇ ਤੱਕ ਦਿੱਲੀ ਪੰਜਾਬ 'ਚ ਸੀ ਤੇ ਤਕਰੀਬਨ ਕਹਿ ਲਓ ਕੰਟਰੋਲ ਸੀਗਾ ਸਾਰੇ ਹਿੰਦੁਸਤਾਨ ਤੇ ਪੰਜਾਬੀਆਂ ਦਾ। ਤੇ ਜਿਹੜੀ ਤਫਰੀ ਵੀ ਕਰਦੇ ਸੀ, ਭਰਤੀ ਕਰਨ ਵਾਲੇ ਜ਼ਿਆਦਾ ਸਿੱਖ ਸੀ, ਜਿਹਦੇ ਕਰਕੇ ਉਹ ਦਲੇਰੀ ਦੇਖਦੇ ਸੀ, ਚੰਗੇਪਨ ਦੇਖਦੇ ਸੀਗੇ, ਨਾ ਕਿ ਉਹਦੀ ਅਗਲੇ ਦੀ ਜਾਤ। ਤੇ ਲੜਨ ਨੂੰ ਸਿੱਖ ਕੌਮ ਤੋਂ ਦਲੇਰ ਤਾਂ ਆਪਣੇ ਤੇ ਤਾਂ ਲੋਕਾਂ ਨੇ ਆ ਕੇ, ਬਾਹਰਲੇ ਕਹਿ ਲਓ ਅੰਗਰੇਜ਼ਾਂ ਨੇ ਆ ਕੇ ਸਟੱਡੀ ਕਰੀ ਆ ਤੇ ਉਹਨਾਂ ਨੇ ਮਨ ਦਾ ਬਣਦਾ ਮਾਨ ਵੀ ਦਿੱਤਾ ਆਪਾਂ ਨੂੰ।
ਬਣਦਾ ਮਾਨ ਬਾਹਰਲੇ ਅੰਗਰੇਜ਼ਾਂ ਨੇ ਦਿੱਤਾ ਜੀ, ਭਾਰਤ ਸਰਕਾਰ ਨੇ ਨਹੀਂ ਦਿੱਤਾ?
ਭਾਰਤ ਸਰਕਾਰ ਵੀ ਦਿੰਦੀ ਹੈ ਜੀ, ਪਰ ਜਿਵੇਂ ਚਾਈਨਾ ਦੇ ਵਿੱਚ ਹੁਣ ਤੱਕ ਸਿੱਖ ਬੁੱਤ ਲਾਉਂਦੇ ਨੇ ਵੀ ਜਿੱਥੇ ਸਿੱਖ ਦਾ ਬੁੱਤ ਲੱਗਿਆ ਉਹਨਾਂ ਨੂੰ ਇਹ ਮੰਨਦੇ ਨੇ ਵੀ ਉੱਥੇ ਕੋਈ ਮਾੜੀ ਹਵਾ ਨਹੀਂ ਆਊਗੀ, ਵੀ ਇੰਨੇ ਰੱਖੇ ਨੇ ਇਹ। ਫੇਰ ਜਿਵੇਂ ਸਾਰਾਗੜ੍ਹੀ ਫੋਰਟ ਦਾ ਤੁਸੀਂ ਦੇਖੋ, ਪਿੱਛੇ ਦੁਨੀਆ ਨੇ ਸਿੱਖਾਂ ਦੀ ਜਿਹੜੀ ਇਹ ਬੈਟਲ ਸਾਰਾਗੜ੍ਹੀ ਦੀ ਉਹ ਮਨਾਈ। ਫਿਰ ਆਪਣੇ ਤਾਂ ਹਰੇਕ ਘਰ 'ਚ ਐਗਜ਼ਾਮਪਲ ਹੈ ਵੀ ਇਹੋ ਜਿਹੇ ਵੀਰ ਜਵਾਨ ਹੋਏ ਨੇ ਜਿਨ੍ਹਾਂ ਨੇ ਕੱਲੇ ਕੱਲੇ ਜਣੇ ਨੇ ਕਿਤੇ ਨਾ ਕਿਤੇ ਬੈਟਲ ਦੇ ਵਿੱਚ ਕਮਾਲਾਂ ਕਰਕੇ ਦਿਖਾਈਆਂ ਨੇ। ਸਾਡੇ ਪਰਿਵਾਰ ਚੋਂ ਵੀ ਮੇਰੇ ਦਾਦਾ ਜੀ।
ਮੇਰਾ ਅਗਲਾ ਸਵਾਲ ਸੀ ਜੀ, ਤੁਹਾਡੇ ਪਰਿਵਾਰ ਚ ਕੌਣ ਕੌਣ ਰਹੇ ਨੇ ਜੀ ਆਰਮੀ ਚ?
ਸਾਡੇ ਜੀ ਮੇਰੇ ਗ੍ਰੈਂਡਫਾਦਰ, ਮੇਰੇ ਗ੍ਰੈਂਡਫਾਦਰ ਦੇ ਬ੍ਰਦਰ, ਉਹਨਾਂ ਦੇ ਫਾਦਰ ਵੀ ਰਹੇ ਨੇ। ਜਿਵੇਂ ਮੇਰੇ ਦਾਦਾ ਜੀ ਦੇ ਫਾਦਰ ਸੀਗੇ ਜਿਹੜੇ, ਉਹ ਨਾਭਾ ਕਾਲ ਚ ਰਹੇ।
ਜੀ।
ਮੇਰੇ ਦਾਦਾ ਜੀ ਨਾਭਾ ਕਾਲ ਚ, ਫਿਰ ਬ੍ਰਿਟਿਸ਼ ਆਰਮੀ ਚ, ਫਿਰ ਇੰਡੀਅਨ ਆਰਮੀ ਚ। ਤੇ ਅੱਗੇ ਦਾਦਾ ਜੀ ਨੂੰ ਆਏ ਸੀ ਵੀ ਮੇਰੇ ਤਿੰਨ ਬੇਟੇ ਨੇ, ਤਿੰਨੇ ਇੱਕ ਏਅਰ ਫੋਰਸ, ਇੱਕ ਆਰਮੀ, ਇੱਕ ਨੇਵੀ ਚ ਕਰਾਉਂਗਾ। ਤੇ ਤਾਇਆ ਜੀ ਤੇ ਚਾਚਾ ਜੀ ਏਅਰ ਫੋਰਸ ਤੇ ਆਰਮੀ ਚ ਚਲੇ ਗਏ। ਡੈਡੀ ਬਿਮਾਰ ਹੋ ਗਏ ਸੀ, ਜਿਹਦੇ ਕਰਕੇ ਉਹ ਜਾ ਨਹੀਂ ਸਕੇ, ਉਹਨਾਂ ਨੂੰ ਨੇਵੀ ਚ ਭੇਜਣਾ ਸੀ। ਤੇ ਆਈ ਸਾਡੇ ਪਰਿਵਾਰ ਚ ਤਕਰੀਬਨ ਚਾਲੀ ਪੰਤਾਲੀ ਜਣੇ ਨੇ ਸਾਡੇ, ਕਹਿ ਲਓ ਕੁੜੀਆਂ ਵੀ ਆਰਮੀ ਅਫਸਰਾਂ ਨੂੰ ਵਿਆਹੀਆਂ ਨੇ, ਮੇਰੇ ਵੀ ਜੀਜਾ ਜੀ ਆਰਮੀ ਅਫਸਰ ਨੇ।
ਅੱਗੇ ਪਰਿਵਾਰ ਦੀ ਕੀ ਸੋਚਣੀ ਹੈ ਜੀ, ਹੁਣ ਜਿੱਦਾਂ ਦੀਆਂ ਨੀਤੀਆਂ ਸਰਕਾਰਾਂ ਦੀਆਂ ਨੇ, ਅੱਗੇ ਬੱਚੇ ਜਾਂ ਅੱਗੇ ਆਉਣ ਵਾਲੀਆਂ ਪੀੜ੍ਹੀਆਂ ਸੋਚਦੀਆਂ ਨੇ ਆਰਮੀ ਵੱਲ ਜਾਣ ਨੂੰ?
ਜਿਹੜਾ ਤਾਂ ਜੀ ਆਰਮੀ ਦੇ ਵਿੱਚ ਹੁਣ ਜਿਵੇਂ ਅਸੀਂ ਸੀਗੇ ਆਰਮੀ ਦੇ ਅਫਸਰਾਂ ਦੇ ਨਾਲ ਰਹੇ, ਜਿੰਨੇ ਚਿਰ ਤੱਕ ਬੱਚਾ ਆਰਮੀ ਦੀ ਲਾਈਫ ਨਹੀਂ ਦੇਖਦਾ, ਉਨੇ ਚਿਰ ਉਹ ਆਰਮੀ 'ਚ ਜਾਣ ਦਾ ਉਹਦਾ ਮਨ ਨਹੀਂ ਹੁੰਦਾ। ਜਦ ਬੱਚੇ ਦੇਖਦੇ ਨੇ, ਫੌਜੀਆਂ ਦੀ ਟੌਰ ਦੇਖਦੇ ਨੇ, ਸਲੂਟ ਪੈਂਦੇ ਨੇ, ਤਾਂ ਉਹਨਾਂ ਦਾ ਮਨ ਹੁੰਦਾ। ਹੁਣ ਅੱਗੇ ਅੱਗੇ ਲਿੰਕ ਟੁੱਟੀ ਜਾ ਰਿਹਾ, ਕਿਉਂਕਿ ਜਿੱਥੇ ਪਹਿਲਾਂ ਪੰਤਾਲੀ ਬੰਦੇ ਸੀ, ਹੁਣ ਘਟ ਕੇ ਮੈਨੂੰ ਲੱਗਦਾ ਦਸ ਕੁ ਰਹਿ ਗਏ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹਾਲਾਤ ਨੇ, ਇਹ ਦੇਖਦੇ ਨੇ ਵੀ ਆਪਾਂ ਬਾਰਡਰ ਤੇ ਜਾ ਕੇ ਬੈਠਣ ਦੀ ਬਜਾਏ ਵੀ ਹੋਰ ਜੌਬ ਓਪਰਚੁਨਿਟੀਜ਼ ਇੰਨੀਆਂ ਨੇ, ਅਗਲਾ ਹੋਰ ਕੰਮਾਂ 'ਚ ਵੱਧ ਪੈਣ ਲੱਗ ਗਏ ਤੇ ਰੁਝਾਨ ਘਟ ਗਿਆ।
ਜੀ। ਤੇ ਹੁਣ ਫਿਰ ਇਹ ਜਿਹੜਾ ਹੈਗਾ ਜੀ ਸਿਸਟਮ, ਇਹਨਾਂ ਨੂੰ ਅਪੀਲ ਕਰਨੀ ਪੈ ਗਈ ਆਰਮੀ ਚੀਫ ਨੂੰ ਕਿ ਤੁਸੀਂ ਸਿੱਖ ਰੈਜੀਮੈਂਟ 'ਚ ਭਰਤੀ ਹੋਵੋ, ਤੇ ਇਹ ਕਿੱਦਾਂ ਦੇਖਦੇ ਹੋ? ਨੀਤੀਆਂ ਇਦਾਂ ਦੀਆਂ ਲਿਆ ਰਹੇ ਨੇ ਕਿ ਲੋਕਾਂ ਦਾ ਜਿਹੜਾ ਭਵਿੱਖ ਆ ਉਹ ਉਜਵਲ ਨਹੀਂ ਹੈਗਾ, ਉਹਨਾਂ ਦਾ ਆਉਣ ਵਾਲਾ ਟਾਈਮ ਆ ਜਿਹੜਾ ਉਹ ਠੀਕ ਨਹੀਂ ਰਹਿਣਾ, ਤੇ ਅਪੀਲ ਇਦਾਂ ਦੀ ਕਰਨੀ ਪੈ ਗਈ।
ਅਪੀਲ ਫਿਰ ਉਹੀ ਹੈ ਨਾ ਜੀ, ਜਦ ਹੁਣ ਜਮਾਂ ਹੀ ਸੰਖਿਆ ਟੁੱਟ ਰਹੀ ਹੈ, ਘਟ ਰਹੀ ਹੈ, ਤਾਂ ਕਰਕੇ ਇਹਨਾਂ ਨੂੰ ਕਰਨੀ ਪੈ ਗਈ। ਕੱਲੀ ਸਿੱਖਾਂ ਦੀ ਉਹ ਗਿਣਤੀ ਨਹੀਂ ਘਟ ਰਹੀ, ਫੌਜ ਦੀ ਉਹ ਗਿਣਤੀ ਬਹੁਤ ਘਟ ਗਈ।
ਸਭ ਤੋਂ ਵੱਡਾ ਕਾਰਨ ਕੀ ਮੰਨਦੇ ਹੋ ਜੀ, ਅਗਨੀਵੀਰ?
ਜੀ, ਅਗਨੀਵੀਰ। ਤੇ ਦੂਜੀ ਗੱਲ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਜਿਹੜੇ ਇਹਨਾਂ ਨੇ ਮਿਜ਼ਾਈਲਾਂ ਵਗੈਰਾ ਖਰੀਦਣ ਲਈ ਬੰਦਿਆਂ ਦੀ ਤਫਰੀ ਆਪ ਹੀ ਘਟਾਉਣ ਦੀ, ਦੋਨੋਂ ਚੀਜ਼ਾਂ ਉਹ ਆਪ ਘਟਾਉਣ ਕਰਕੇ ਇਹਨਾਂ ਨੇ ਅਗਨੀਵੀਰ ਸਕੀਮ ਲਿਆਂਦੀ, ਜਿਹਦੇ ਕਰਕੇ ਇੱਕਦਮ ਹੀ ਸਾਰਾ ਸਿਸਟਮ ਇਹਨਾਂ ਦਾ ਡਾਮਾਡੋਲ ਹੋ ਗਿਆ, ਕਿਉਂਕਿ ਬਿਨਾਂ ਸੋਚੇ ਸਮਝੇ ਬੀਜੇਪੀ ਗਵਰਨਮੈਂਟ ਤਾਂ ਸਕੀਮਾਂ ਲਾਂਚ ਕਰਦੀ ਹੈ। ਚਾਹੇ ਆਪਾਂ ਨੋਟਬੰਦੀ ਲੈ ਲਓ, ਚਾਹੇ ਕਰੋਨਾ ਲਾ ਲਓ, ਹਰੇਕ ਚੀਜ਼ ਉਵੇਂ ਅਗਨੀਵੀਰ, ਮਤਲਬ ਥਾੜੀਆਂ ਖੜਕਾ ਕੇ ਕਰੋਨਾ ਭਜਾਉਣ ਵਰਗੀਆਂ ਇਹ ਗੱਲਾਂ ਕਰਦੇ ਨੇ। ਇਸ ਕਰਕੇ ਹੁਣ ਇਹਨਾਂ ਨੂੰ ਇਹ ਲੋੜ ਪੈ ਗਈ। ਫਿਰ ਮੌਕੇ ਤੇ ਉਹ ਜਿਵੇਂ ਕਹਿੰਦੇ ਹੁੰਦੇ ਨੇ ਬੂਹੇ ਆਈ ਜੰਨ ਕੁੜੀ ਬਿਰਨ ਕੁੜੀ ਦੇ ਕੰਨ, ਉਹ ਕੰਮ ਹੁਣ ਇਹ ਕਰਨ ਲੱਗੇ ਨੇ।
ਬਿਰਨ ਕੁੜੀ ਦੇ ਕੰਨ।
ਇਹ ਮਤਲਬ ਠੀਕ ਨਹੀਂ ਹੈ ਇਹ ਸਿਸਟਮ। ਆਪਾਂ ਨੂੰ ਲੋਕ ਤਾਂ ਸੌ ਸੌ ਸਾਲ ਦੀ ਪਲੈਨਿੰਗ ਕਰਕੇ ਚੱਲਦੇ ਨੇ, ਆਪਾਂ ਨੀਅਰ ਫਿਊਚਰ 'ਚ ਦੇਖ ਕੇ ਨਹੀਂ ਚੱਲ ਸਕਦੇ। ਤੇ ਬੜੀ
ਪਰ ਮੋਦੀ ਸਾਹਿਬ ਦਾ ਕਹਿੰਦੇ ਸੀ ਛੱਪਨ ਇੰਚ ਦਾ ਸੀਨਾ ਹੈ, ਉਹ ਦਬਦੇ ਨਹੀਂ ਕਿਸੇ ਤੋਂ, ਫਿਰ ਤਾਂ ਮੋਦੀ ਸਾਹਿਬ ਜਾ ਕੇ ਆਪਣਾ ਸਾਰਾ ਸੈਟਿੰਗ ਕਰ ਦੇਣਗੇ।
ਹਾਂਜੀ, ਮੋਦੀ ਸਾਹਿਬ ਤਾਂ ਸਾਰਾ ਕੁਝ ਕਰ ਦੇਣਗੇ, ਪਰ ਮੋਦੀ ਸਾਹਿਬ ਜਿਹੋ ਜਿਹੀਆਂ ਸੈਟਿੰਗਾਂ ਕਰਦੇ ਨੇ ਉਹ ਆਪਾਂ ਨੂੰ ਸਾਰਾ ਪਤਾ ਹੈ। ਜਿਵੇਂ ਆਪਾਂ ਪਹਿਲਾਂ ਪਿੱਛੇ ਗੱਲ ਕਰਕੇ ਹਟੇ ਆ, ਇਹਨਾਂ ਦੀਆਂ ਹੀ ਉਹਨਾਂ ਦੇ ਫਾਈਲਸ ਦੇ ਵਿੱਚ ਨਾਮ ਆਇਆ, ਫੋਟੋਆਂ ਆਈਆਂ ਨੇ। ਹੋਰ ਵੀ ਜਿਹੜੇ ਕਿਰਦਾਰ ਦੇ, ਜਿੱਥੇ ਇੰਡੀਆ ਦਾ ਗੰਦਾ ਕਿਰਦਾਰ ਦਿਖਾਉਣਾ, ਉੱਥੇ ਜ਼ਰੂਰ ਕਿਸੇ ਨਾ ਕਿਸੇ ਦਾ ਹਿੰਦੁਸਤਾਨੀ ਦਾ ਨਾਮ ਆਉਂਦਾ, ਚਾਹੇ ਗੈਂਗਸਟਰ ਹੋਵੇ, ਚਾਹੇ ਇਹ ਹੋਵੇ। ਵੀ ਚੰਗੇ ਕੰਮਾਂ ਲਈ ਆਪਾਂ ਨੂੰ ਪ੍ਰੇਰਿਤ ਕਰਨਾ ਪੈਂਦਾ, ਮਾੜੇ ਕੰਮਾਂ 'ਚ ਤਾਂ ਲੋਕ ਆਪਣੇ ਆਪ ਹੀ ਧੱਕੇ ਜਾਂਦੇ ਨੇ।
ਇਹਦੇ ਲਈ ਸੁਧਾਰ ਕਿੱਦਾਂ ਹੋ ਸਕਦਾ ਜੀ? ਅੱਗੇ ਆਉਣ ਵਾਲੇ ਟਾਈਮ 'ਚ ਸਿੱਖ ਨੌਜਵਾਨ ਨੇ ਜਿਹੜੇ ਉਹ ਫੌਜ ਵੱਲ ਨੂੰ ਰੁਖ ਕਰਨਗੇ ਜੇ?
ਦੇਸ਼ ਭਗਤੀ, ਦੇਸ਼ ਭਗਤੀ ਤਾਂ ਤੁਹਾਡੇ ਸੀਨੇ 'ਚ ਕਹਿ ਲਓ ਇੱਕ ਤਰੀਕੇ ਨਾਲ ਹੋਊਗੀ ਜੇ ਤੁਸੀਂ ਧਰਮਾਂ ਦੇ ਵਿੱਚ ਫਰਕ ਨਹੀਂ ਪਵਾਓਗੇ। ਤੁਸੀਂ ਤਾਂ ਹਿੰਦੂ ਸਿੱਖ, ਹਿੰਦੂ ਮੁਸਲਮਾਨ ਤੇ ਕ੍ਰਿਸਚਨਾਂ ਨੂੰ ਹੋਰ ਆਪਸ 'ਚ ਲੜਾ ਰਹੇ ਹੋ। ਕਿੱਥੇ ਤਾਂ ਏਕਾ ਕਰਾ ਕੇ ਸਾਰਿਆਂ ਦਾ ਆਪਸ ਦੇ ਵਿੱਚ ਪ੍ਰੇਮ ਹੋਵੇ। ਜੇ ਪ੍ਰੇਮ ਹੋਊਗਾ ਤਾਂ ਉਹ ਧਰਤੀ ਨੂੰ ਡਿਫੈਂਡ ਕਰਨ ਲਈ ਲੋਕਾਂ ਦੇ ਦਿਲਾਂ ਦੇ ਵਿੱਚ ਮੁਹੱਬਤ ਆਊਗੀ ਤੇ ਇੱਕ ਜਜ਼ਬਾ ਆਊਗਾ। ਤਾਂ ਜੇ ਆਰਮੀ ਦੇ ਜਿਵੇਂ ਕੈਂਪ ਲੱਗਣ, ਜਿਵੇਂ ਐਨਸੀਸੀ 'ਚ ਅਸੀਂ ਜਾਂਦੇ ਸੀਗੇ, ਐਨਸੀਸੀ ਦੇ ਵਿੱਚ ਉੱਥੇ ਪਰੇਡ ਕਰਨੀ, ਹੋਰ ਕਰਨਾ, ਮਾਹੌਲ ਦੇਖਣਾ, ਟੈਂਕਾਂ ਤੇ ਸਵਾਰੀ ਕਰਨੀ, ਫਿਰ ਐਂ ਲੱਗਦਾ ਸੀ ਵੀ ਮੈਂ ਵੀ ਚਲਾ ਕੇ ਦੇਖਾਂ। ਝਾਟੀ ਦਾ ਲੈ ਲਈ।
ਬਣਦਾ ਸਤਕਾਰ ਜਿਹੜਾ
ਬਣਦਾ ਸਤਕਾਰ, ਤੇ ਜਿਹੜੀ ਚੀਜ਼ ਤੁਸੀਂ ਕਿੱਥੇ ਜਾਣਾ ਉਹਦਾ ਸਾਰਾ ਤੁਹਾਨੂੰ ਇੱਕ ਕਹਿ ਲਓ ਪਿਕਚਰ ਦਿਖਾਈ ਜਾਵੇ ਵੀ ਕਿੰਨੀ ਫੌਜ ਦੀ ਨੌਕਰੀ ਦੇ ਵਿੱਚ ਕਿੰਨਾ ਤੁਸੀਂ ਪੈਸਾ ਕਮਾਉਂਦੇ ਹੋ, ਕਿੰਨੇ ਵੱਧ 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 ਤੋਂ ਵੱਧ ਸਟੇਟਾਂ 'ਚ ਤੁਸੀਂ ਫ੍ਰੀ ਟਰੈਵਲ ਕਰੇ ਆਉਂਦੇ ਹੋ। ਕਦੀ ਇੱਥੇ ਆ ਬਦਲੀ, ਕਦੀ ਜੰਮੂ ਕਸ਼ਮੀਰ, ਕਦੀ ਕੰਨਿਆ ਕੁਮਾਰੀ, ਸਾਰਾ ਹਿੰਦੁਸਤਾਨ। ਨਾਲ ਅਸੀਂ ਰਿਸ਼ਤੇਦਾਰਾਂ ਨੇ ਵੀ ਦੇਖ ਲਿਆ, ਆਪਣੇ ਚਾਚੇ ਤਾਇਆਂ ਕੋਲ ਮਿਲਣ ਜਾਣਾ। ਉਹਦੇ ਕਰਕੇ ਮਤਲਬ ਬਹੁਤ ਓਪਰਚੁਨਿਟੀਜ਼ ਨੇ ਆਰਮੀ 'ਚ। ਜਿਵੇਂ ਹੁਣ ਹਾਰਸ ਰਾਈਡਿੰਗ 'ਚ ਮੈਂ ਸਕੂਲ 'ਚ ਚੈਂਪੀਅਨ ਸੀ, ਮੇਰੇ ਨਾਲ ਜਿੰਨੇ ਮੇਰੇ ਕਜ਼ਨ ਸੀ ਉਹ ਇੰਡੀਆ ਲੈਵਲ ਤੇ, ਵਰਲਡ ਲੈਵਲ ਤੇ ਖੇਡਦੇ ਰਹੇ। ਆਰਮੀ ਦੇ ਘੋੜੇ ਮਤਲਬ ਤੁਸੀਂ ਉਹ ਮੈਂ ਅਫੋਰਡ ਹੀ ਨਹੀਂ ਕਰ ਸਕਦਾ। ਫਿਰ ਸ਼ੂਟਿੰਗ, ਮੈਂ ਸ਼ੂਟਿੰਗ 'ਚ ਵੀ ਪੰਜ ਸਟੇਟਾਂ 'ਚੋਂ ਫਸਟ ਆਇਆ ਸੀ। ਅੱਗੇ ਜਾ ਕੇ ਮੈਂ ਪਰਸੂ ਹੀ ਨਹੀਂ ਕਰ ਸਕਿਆ ਕਿਉਂਕਿ ਬੰਦੂਕਾਂ।
ਫਿਰ ਤੁਸੀਂ ਨਾਰਾ ਲਗਾਇਆ ਜਾਂਦਾ ਜੀ ਜੈ ਜਵਾਨ ਜੈ ਕਿਸਾਨ। ਤੁਹਾਡੇ ਪਰਿਵਾਰ ਦੇ ਵਿੱਚ ਬਜ਼ੁਰਗ ਨੇ ਜਿਹੜੇ ਆਰਮੀ 'ਚ ਰਹੇ, ਉਹਨਾਂ ਨੇ ਲੜਾਈਆਂ ਵੀ ਲੜੀਆਂ, ਤੇ ਤੁਸੀਂ ਕਿਸਾਨੀ ਵੱਲ ਹੋ ਗਏ ਜੀ, ਆਰਮੀ ਵੱਲ ਰੁੱਖ ਕਿਉਂ ਨਹੀਂ ਕੀਤਾ?
ਮੈਂ ਤਾਂ ਜੀ ਬਹੁਤ ਕੋਸ਼ਿਸ਼ ਕਰੀ, ਜਿਵੇਂ ਉਦੋਂ ਮੈਂ ਤੁਹਾਨੂੰ ਕਹਿ ਕੇ ਹਟਿਆ ਵੀ ਪਤਾ ਨਹੀਂ ਤਾਂ ਫੌਜ 'ਚ ਉਦੋਂ ਲੈਣਾ ਨਹੀਂ ਚਾਹੁੰਦੇ ਸੀ ਅਸੀਂ। ਮੈਂ ਤਿੰਨ ਵਾਰ ਰਿਟਨ ਕਲੀਅਰ ਕਰ ਗਿਆ, ਦੋ ਵਾਰ ਇੰਟਰਵਿਊ 'ਚੋਂ ਰਹਿ ਗਿਆ, ਫਿਰ ਮੈਡੀਕਲ 'ਚੋਂ ਰਹਿ ਗਿਆ। ਮਤਲਬ ਇੱਕ ਐਂ ਹੋ ਗਿਆ ਸੀਗਾ ਜਦ ਆਰਮੀ 'ਚ ਨਾ ਜਾ ਸਕੇ ਵੀ ਲੈ ਸਾਡੇ ਲਈ ਤਾਂ ਦੁਨੀਆ ਖਤਮ ਹੈ, ਹੁਣ ਫੌਜ 'ਚ ਤਾਂ ਜਾ ਨਹੀਂ ਸਕੇ, ਵੀ ਹੁਣ ਕਰਾਂਗੇ ਕੀ। ਇੰਨਾ ਆਰਮੀ ਨਾਲ ਪਿਆਰ ਸੀ, ਪਰ ਜਿਵੇਂ ਮਹਾਰਾਜ ਨੇ ਕਿਸਮਤ 'ਚ ਲਿਖਿਆ ਹੁੰਦਾ ਤੇ ਆ ਕੇ ਕਹਿ ਲਓ ਹਿੰਦੁਸਤਾਨ ਨਾਲ ਜਿਹੜੀ ਪ੍ਰੇਮ ਮੁਹੱਬਤ ਹੈ ਭਾਰਤ ਨਾਲ, ਉਹਦੇ ਕਰਕੇ ਉਰੇ ਸੁਧਾਰ ਕਰਨ ਲਈ ਕਿਸਾਨ ਯੂਨੀਅਨ 'ਚ ਤੇ ਖੇਤੀਬਾੜੀ ਨਾਲ ਜੁੜ ਗਏ ਵੀ, ਕਿਉਂਕਿ ਖੇਤੀਬਾੜੀ ਵੀ ਇੱਕ ਘਾਟੇ ਦਾ ਧੰਦਾ ਬਣਾਇਆ ਹੋਇਆ ਸਰਕਾਰਾਂ ਨੇ, ਇਹਦੇ 'ਚ ਵੀ ਸੰਘਰਸ਼ ਹੈ। ਤੇ ਇਸ ਕਰਕੇ ਬਿਜ਼ਨਸ ਹੁੰਦੇ ਹੋਏ ਬਿਜ਼ਨਸ ਨੂੰ ਛੱਡ ਕੇ ਮੈਂ ਇੱਧਰ ਇਹਨੂੰ ਚੱਕਣ ਲਈ ਲੱਗਿਆ। ਤੇ
ਤੇ ਸਰਕਾਰਾਂ ਨੂੰ ਕੀ ਕਹੇਂਗੇ ਜੀ, ਇਹਦੇ 'ਚ ਸੁਧਾਰ ਕਿੱਦਾਂ ਹੋ ਸਕਦਾ ਤੇ ਅੱਗੇ ਜਿਹੜੇ ਪੰਜਾਬੀ ਨੌਜਵਾਨ ਨੇ ਉਹ ਇੱਧਰ ਨੂੰ ਰੁੱਖ ਕਰਨ, ਸਰਦਾਰ ਰੁੱਖ ਕਰਨ, ਕੀ ਕਰ ਸਕਦੇ ਨੇ?
ਗਾਈਡੈਂਸ ਤੇ ਜਿਹੜੇ ਥੋੜੇ ਜਿਵੇਂ ਹੁਣ ਕਈ ਆਪਣੀਆਂ ਬੱਚੇ ਨੇ ਜਿੱਥੇ ਜਿਵੇਂ ਸਕੂਲਾਂ 'ਚ, ਉਹਨਾਂ ਨੂੰ ਉੱਥੇ ਫੌਜੀ ਭੇਜ ਕੇ ਉਹਨਾਂ ਨੂੰ ਇਨੀਸ਼ੀਅਲ ਸਟੇਜ ਤੇ ਉੱਥੇ ਉਹਨਾਂ ਨੂੰ ਦਿਖਾਇਆ ਜਾਵੇ ਸਭ ਕੁਝ, ਫੌਜ ਦੀਆਂ ਚੀਜ਼ਾਂ, ਵੈਪਨਸ ਬਾਰੇ, ਹੋਰ ਚੀਜ਼ਾਂ ਬਾਰੇ। ਜਿਵੇਂ ਹੁਣ ਮੈਂ ਦੱਸਿਆ ਸੀ, ਜਿਹੜੀਆਂ ਚੀਜ਼ਾਂ ਮੈਂ ਨਹੀਂ ਯੂਜ਼ ਕਰ ਸਕਿਆ, ਉਹੋ ਜਿਹੀਆਂ ਚੀਜ਼ਾਂ ਜਿਹੜੀਆਂ ਕੋਈ ਨਹੀਂ ਆਮ ਇਨਸਾਨ ਨੂੰ ਮੌਕਾ ਮਿਲਦਾ, ਉਹੋ ਜਿਹੀਆਂ ਚੀਜ਼ਾਂ ਕਰਨ ਦਾ ਮੌਕਾ ਮਿਲਦਾ, ਇਹ ਬੱਚਿਆਂ ਨੂੰ ਦਿਖਾਇਆ ਜਾਵੇ ਤੇ ਦੇਸ਼ ਪ੍ਰਤੀ ਪ੍ਰੇਮ ਪ੍ਰੇਮ ਦੀ ਭਾਵਨਾ ਜਗਾਉਣੀ। ਤੁਸੀਂ ਪਹਿਲਾਂ ਦੇਖੋ, ਅੰਗਰੇਜ਼ਾਂ ਦੇ ਹੁੰਦੇ ਹੋਏ ਕਿਹਨੇ ਪ੍ਰੇਰਿਤ ਕਰਿਆ ਸੀ? ਆਪਣੀਆਂ ਜਾਨਾਂ ਅੰਗਰੇਜ਼ਾਂ ਨਾਲ ਲੜਦੇ ਹੋਏ ਆਜ਼ਾਦੀ ਲਈ ਆਪਾਂ ਦੇਤੀਆਂ।
ਜੀ।
ਹੁਣ ਤਾਂ ਉਹੀ ਜਜ਼ਬਾ ਦੁਬਾਰਾ ਲਿਆਉਣਾ ਆਪਣੇ
ਤੇ ਜਿਹੜੇ ਕਾਨੂੰਨ ਸੋਧ ਕੀਤੀ ਹੈ, ਇਹਨਾਂ ਨੂੰ ਵੀ ਪਹਿਲਾਂ ਦੀ ਤਰ੍ਹਾਂ ਹੀ
ਜੀ, ਅਗਨੀਵੀਰ ਵਾਲਾ ਸਿਸਟਮ ਸਾਰਾ ਇਹਨਾਂ ਨੂੰ ਬੰਦ ਕਰਨਾ ਪਊ ਤੇ ਪਹਿਲਾਂ ਜਿਵੇਂ ਆਰਮੀ ਅਫਸਰ ਦੀ ਪੇ ਸਕੇਲ, ਹੋਰ ਚੀਜ਼ਾਂ ਐਨ ਦੂਜੇ ਅਫਸਰਾਂ ਤੋਂ ਉੱਪਰ ਰੱਖਣੀਆਂ ਪੈਣਗੀਆਂ, ਤਾਂ ਜੋ ਹਰੇਕ ਅਟਰੈਕਟ ਹੋਵੇ, ਹਰੇਕ ਨੂੰ ਚੰਗਾ ਲੱਗੇ ਆਉਣ ਲਈ।
ਜੀ ਜੀ ਧੰਨਵਾਦ ਜੀ।
ਆਪ ਜੀ ਦਾ ਵੀ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਸਨ ਬਾਈ ਅਵਜਿੰਦਰ ਸਿੰਘ ਜੋਗੀ, ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਇਹਨਾਂ ਦੇ ਪੁਰਖੇ ਨੇ ਜਿਹੜੇ ਉਹ ਆਰਮੀ ਦੇ ਵਿੱਚ ਰਹੇ ਨੇ। ਫਿਲਹਾਲ ਆਰਮੀ ਚੀਫ ਨੇ ਅਪੀਲ ਕੀਤੀ ਆ ਕਿ ਸਿੱਖ ਰੈਜੀਮੈਂਟ ਦੇ ਵਿੱਚ ਸਿੱਖਾਂ ਦੀ ਗਿਣਤੀ ਘਟ ਰਹੀ ਆ, ਵੱਧ ਤੋਂ ਵੱਧ ਭਰਤੀ ਹੋਣ ਨੌਜਵਾਨ। ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਮੈਂਟ ਬਾਕਸ 'ਚ ਜ਼ਰੂਰ ਦੱਸੋ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ ਤੇ ਬਹੁਤ ਵੱਡਾ ਸਵਾਲੀਆ ਨਿਸ਼ਾਨ ਹੈ ਭਾਰਤੀ ਪੂਰੀ ਗਵਰਨਮੈਂਟ ਵਾਸਤੇ, ਭਾਰਤੀ ਮੀਡੀਆ ਵਾਸਤੇ, ਭਾਰਤੀ ਆਰਮੀ ਵਾਸਤੇ। ਉਹ ਲੋਕ ਜਿਨ੍ਹਾਂ ਨੇ ਭਾਰਤ ਵਾਸਤੇ ਜਾਨਾਂ ਦਿੱਤੀਆਂ, ਉਹ ਲੋਕ ਜਿਨ੍ਹਾਂ ਨੇ ਕੁਰਬਾਨ ਹੋ ਕੇ ਆਪਣੀਆਂ ਜਾਨਾਂ ਦੀ ਕੁਰਬਾਨੀ ਦੇ ਦਿੱਤੀ, ਉਹਨਾਂ ਲੋਕਾਂ ਨੂੰ ਬਦਲੇ ਦੇ ਵਿੱਚ ਕੀ ਮਿਲਿਆ? ਉਹਨਾਂ ਉਹਨਾਂ ਨੂੰ ਹੀ ਉਲਟਾ ਦਬਾਉਣ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਦੇ ਰਾਈਟਸ ਦਬਾਉਣ ਦੀ ਕੋਸ਼ਿਸ਼ ਕੀਤੀ ਗਈ। ਇਸ ਟਾਈਮ ਤੇ ਭਾਰਤੀ ਸਰਕਾਰ, ਆਰਮ ਜਿੰਨੀ ਵੀ ਆਰਮੀ ਹੈ, ਉਹ ਇਸ ਟਾਈਮ ਤੇ ਸਿੱਖਾਂ ਸਰਦਾਰਾਂ ਅੱਗੇ ਹੱਥ ਜੋੜ ਰਹੀ ਹੈ ਕਿ ਉਹ ਆਰਮੀ ਨੂੰ ਜੁਆਇਨ ਕਰ ਲੈਣ। ਤੁਸੀਂ ਅੰਦਾਜ਼ਾ ਲਾਓ, ਸਿੱਖ ਰੈਜੀਮੈਂਟ ਜਿਹੜੀ ਹੈ ਉਹ ਬਹੁਤ ਸਟਰੋਂਗ ਮੰਨੀ ਜਾਂਦੀ ਹੈ, ਬੜੀ ਤਗੜੀ ਮੰਨੀ ਜਾਂਦੀ ਹੈ। ਜਿਹੜੇ ਵੀ ਮੁਲਕ ਦੇ ਨਾਲ ਸਟ੍ਰਾਈਕ ਹੋਈ ਜਾਵੇ, ਖਾਓ ਚਾਈਨਾ ਦੇ ਨਾਲ ਹੋਵੇ ਜਾਂ ਕਿਸੇ ਵੀ ਮਾਮਲਾਤ ਦੇ ਅੰਦਰ, ਅਗਰ ਵਤਨ ਨੂੰ ਜ਼ਰੂਰਤ ਹੈ ਤੇ ਸਭ ਤੋਂ ਪਹਿਲੇ ਸਿੱਖ ਸਰਦਾਰ ਨਜ਼ਰ ਨਜ਼ਰ ਆਉਂਦੇ ਨੇ। ਤੁਸੀਂ ਸਰਦਾਰ ਨਾਮ ਸੁਣੋ ਤੇ ਇਨਸਾਨ ਦੇ ਅੰਦਰ ਇੱਕ ਅਜੀਬ ਜਿਹੀ ਉਹ ਕੈਫੀਅਤ ਜਿਹੀ ਪੈਦਾ ਹੋ ਜਾਂਦੀ ਹੈ ਕਿ ਸਰਦਾਰ ਬਹੁਤ ਵੱਡੀ ਚੀਜ਼ ਹੈ। ਸਿੱਖਾਂ ਸਰਦਾਰਾਂ ਨੇ ਹਮੇਸ਼ਾ ਭਾਰਤ ਵਾਸਤੇ ਜਾਨ ਵੀ ਦਿੱਤੀ, ਲੇਕਿਨ ਹਮੇਸ਼ਾ ਸਿੱਖਾਂ ਨੂੰ ਦਬਾਇਆ ਗਿਆ, ਸਿੱਖਾਂ ਦੇ ਰਾਈਟਸ ਦਬਾਏ ਗਏ, ਸਿੱਖਾਂ ਦੇ ਜਿਹੜੇ ਹਕੂਕ ਨੇ ਉਹਨਾਂ ਦੇ ਉੱਤੇ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਬੰਦੀ ਸਿੰਘ ਜਿਹੜੇ ਨੇ ਉਹਨਾਂ ਨੂੰ ਨਾ ਰਿਹਾ ਕੀਤਾ ਗਿਆ। ਕਿਸਾਨੀ ਮੁੱਦੇ ਉਹ ਵੀ ਹਲੇ ਤੱਕ ਕੋਈ ਹੱਲ ਨਹੀਂ ਹੋਏ। ਤੇ ਸਿੱਖ ਸਰਦਾਰ ਕਿਉਂ ਆਰਮੀ ਦੇ ਅੰਦਰ ਜਾਣ? ਸਿੱਖ ਸਰਦਾਰ ਕਿਉਂ ਆਪਣੀਆਂ ਜਾਨਾਂ ਦੇਣ ਉਸ ਮੁਲਕ ਵਾਸਤੇ ਜਿਨ੍ਹਾਂ ਮੁਲਕ ਜਿਸ ਮੁਲਕ ਨੂੰ ਸਿੱਖਾਂ ਸਰਦਾਰਾਂ ਦੀ ਵੈਲਿਊ ਹੀ ਨਹੀਂ ਹੈ, ਜਿਹੜੇ ਸਿੱਖਾਂ ਸਰਦਾਰਾਂ ਨੂੰ ਕੋਈ ਸਮਝਦੇ ਹੀ ਨਹੀਂ ਹੈ? ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।